ਅਟੇ ਮੋਟੇ ਦਾ ਮੋਟਰ ਹੈ ਕੋਲੇ ਆਕੇ ਕਿਤਾ ਜੀ ਹੁਣ ਆ ਗੋ ਕਹਾਂ ਤੇ ਕਿੱਧਰ ਰੁਕ ਅੱਛਾ ਤੇ ਖੋਗ ਲੈ ਆਗੇ ਕਿੰਨੇ ਵਿੱਚ ਗੱਲ ਹੈ ਮੈਨੂੰ ਪਤਾ ਨਹੀਂ ਕਿੰਨੇ ਵੇ ਮੈਂ ਰਤੀ ਨਹੀਂ ਰਹਿ ਗਿਆ ਇੱਥੇ ਅੱਛਾ ਜੀ ਹਾਂ ਤੇ ਕੀ ਮੰਗ ਕਰਦੇ ਹੋ ਹਾਂ ਇਹ ਹੋਈ ਮੋਟਰ ਹੈ ਦੀ ਮੰਗ ਕਰਦੇ ਆ ਤੇ ਜੋ ਉਹਦੀ ਬਾਹਰ ਦੀ ਅੱਗੇ ਮਿਲਵਾ ਵਖਰੇ ਤੇ ਉਹ ਸੋਤੇ ਸੋਤੇ ਜਗਾਰ ਹੂੰ ਮੇਰੇ ਆਪੇ ਸੋਜੇ ਫੋੜ ਜਾ ਰੁਕ ਕਰਕੇ ਨਾਲ ਬਾਬਾ ਦਾ ਵਖਰੇ ਅਕਰਾਂ ਦੇ ਪ੍ਰਹੇਦੇਗਾ ਦਾਤਾਰ ਮਾਰਨੇ ਇਹ ਪੁਛਾ ਚਾਹੀਦਾ ਨਾ ਤਕਰਾਮ ਜੀ ਕਹਣਾ ਉਹ ਗਰਮੀਤ ਸਿੰਘ ਪਿੰਡ ਬੋਲੇਵਾਲ ਆ ਡੇਰਾ ਸਾਡਾ ਕਰਨ ਦਾ ਹਾਂਜੀ ਕਹਣਾ ਸਾਡਾ ਡੇਰਾ ਜੀ ਆ ਪੱਠੇ ਕੋਈ ਜਿਹੜੀ ਮਹਿਮ ਦਾੜੀ ਛੜਕਵਾ ਬੋਲੇਵਾਲ ਨੂੰ ਜਾਂਦੀ ਉੱਥੇ ਹੀ ਰਹਿੰਦੇ ਆ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ ਤਰੀਕੇ ਦੇ ਪੈਸੇ ਖੋ ਲਿੰਦੇ ਆ ਕਿਸੇ ਦੇ ਕੋਹ ਕਰ ਲਿੰਦੇ ਕਿਤੇ ਕੋਹ ਕਰ ਲਿੰਦੇ ਆ ਅਹੀਂ ਇਹੋ ਕਰਣਾ ਚਾਉਨੇ ਪ੍ਰਸ਼ਾਸਨ ਨੂੰ ਕਮਰ ਨੂੰ ਕਹਿਣਾ ਚਾਉਨੇ ਆ ਕਿ ਤੁਸੀਂ ਵੱਧ ਵੱਧ ਇੱਥੇ ਪੁਲਿਸ ਦੀ ਗਸ਼ਤ ਤੇ ਬਦੋ ਗਸ਼ਤ ਬਦੋ ਤੇ ਬੜੇ ਸੁਰੱਖਿਅਤ ਰਹਿਣਾ ਅਸੀਂ ਇੱਥੇ ਲੱਗੇ ਛੱਗੇ ਰਹਿੰਦੇ ਆ ਦੋ ਜਿਵੇਂ ਨੇ ਕਦੇ ਡੇ ਨੂੰ ਪਟ ਮਾਰ ਕਰਦੇ ਆ ਕਿਸੇ ਨੂੰ ਕੋਹ ਕਰਦੇ ਕਿਸੇ ਨੂੰ ਕੋਹ ਕਰਦੇ ਆ ਸਾਡਾ ਇਹੋ ਫਰਮਾਇਸ਼ ਆ ਕਿ ਵੱਧ ਵੱਧ ਸਾਰਾ ਜੀ ਸਰਕਾਰ ਜਾਂ ਪ੍ਰਸ਼ਾਸਨ ਆ ਵੇਖੋ ਸਾਡੇ ਘਰ ਦੇ ਸਾਹਮਣੇ ਸਭ ਕੱਲ ਕੋਈ ਸਰਵੇਖੀ ਬਾਰਡਰ ਮਿਲਦਾ ਉਹਨੂੰ ਮਾਰ ਗਏ ਇੱਕ ਨੂੰ ਲੁੱਟ ਕੱਟ ਕੇ ਲੈ ਚਲ ਗਏ ਤੇ ਬਹੁਤ ਜਿਆਦਾ ਮਾੜੀ ਵਾਰਤਾ ਤਾਂ ਹੁੰਦੀ ਹੀ ਹੈ ਇਹ ਤੇ ਦਰਦੇ ਘਰੋਂ ਬਾਹਰ ਆਏ ਤੇ ਜਦੋਂ ਦਮਕਾ ਦਮਕਾ ਮਾਰੀ ਮਾਰਦੇ ਆ ਉਹਨੂੰ ਬੋਸਾ ਲੈ ਕੇ ਭੱਜ ਜਾਂਦੇ ਅਗਲੇ ਗਸਤ ਹੁੰਦੀ ਕੋਈ ਕੋਈ ਇਹਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ ਚ ਉਦੋਂ ਗਸਤ ਵੀ ਕੋਈ ਗਸਤ ਨਹੀਂ ਇੱਥੇ ਲੈਣਾ ਦੇਣਾ ਕੱਖ ਨਹੀਂ ਗਾ ਬਹੁਤ ਜਿਆਦਾ ਮਸ਼ਹੂਰ ਹੋ ਗਈ ਆ ਨਹਿਰ ਦਾ ਕਰਕੇ ਇੱਕ ਬੰਦਾ ਕੀ ਅਸਬੈਕ ਪੀਂਦੇ ਐ ਤੇ ਕੋਈ ਇਹਦੇ ਭੋਮਾ ਉੱਥੋਂ ਲੈ ਆ ਕੇ ਸਮੈਕ ਪੀ ਜਾਂਦੇ ਆ ਤੇ ਨਾਦ ਕੇ ਜੀ ਗੱਲ ਸੁਣਦੇ ਨਾ ਹੋਰ ਮੇਰਾ ਤਾਂ ਘਰ ਰਸ ਜੀ ਨਹੀਂ ਇਹ ਕਹਿਣਾ ਚਾਹੁੰਦਾ ਵੀ ਪੱਠੇ ਤੋਂ ਜਿਹੜੀ ਮੇਨ ਤੋਂ ਸੜਕ ਜਰਨੀ ਨਾ ਬੋਲੇਵਾਲ ਨੂੰ ਇਹਦੇ ਉੱਤੇ ਗਰੋਹ ਇੱਕ ਵਾਰਦਾਤ ਹੁੰਦੀ ਆ ਕਈ ਪੈਸੇ ਖੋਲ ਇਹਨੇ ਕਈ ਮੋਟਰਸਾਈਕਲ ਖੋਲ ਲੈਂਦੇ ਆ ਬੰਦਿਆਂ ਨੂੰ ਮਾਰਦੇ ਆ ਕੁੱਟਦੇ ਆ ਨਾਲੇ ਸਟਾ ਲਾਉਂਦੇ ਆ ਤੇ ਇਹਦਾ ਪੁਲਿਸ ਤੋਂ ਕਦੀ ਪੁਲਿਸ ਨਾ ਕਦੀ ਮੜੀ ਨਹੀਂ ਨਾ ਰੋਡ ਤੋਂ ਉਹ ਬਹੁਤ ਬੜਾ ਅਲਾ ਪੰਜਵੇਂ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ ਪੰਜਵੇਂ ਤੋਂ ਬਾਅਦ ਨਹੀਂ ਨਿਕਲ ਸਕਦਾ ਤੇ ਆ ਰਾਤ ਦੇ ਵਾਰਦਾਤ ਹੋਈ ਆ ਜੀ ਦੋ ਬੰਦੇ ਇੱਕ ਬੰਦਾ ਕਤਲ ਕਰਤਾ ਵਪਾਰਤਾ ਇੱਕ ਮੁਸਟਾ ਲੱਗ ਗਿਆ ਹਾਂਜੀ ਕਤਲ ਕਿਹਦੇ ਦਾ ਕਤਲ ਹੋਇਆ ਇਹ ਬਾ ਚਲਦੇ ਕੋ ਦੱਸ ਦੇ ਅਜੀ ਇੱਥੇ ਜਿਹਨਾਂ ਉੱਥੇ ਜਾਣਕਾਰ ਬੰਦੇ ਹੈਗੇ ਹੀ ਹਾਂਜੀ ਮਾਝਾ ਜੀ ਕੰਮ ਕੀ ਕਰਦੇ ਸੀ ਇਹ ਮੈਲੇ ਦੇ ਲਗਾ ਹੀ ਪਤਾ ਦਾ ਸਰਵੇਅਰ ਸੀ ਕਿਹੜੇ ਮਿਲ ਜੀ ਬੁਟਰ ਬੇਲ ਚ ਆ ਕਰਦੇ ਵੀ ਇਹਦਾ ਕੁਝ ਸੁਧਾਰ ਹੋਣਾ ਚਾਹੀਦਾ ਪੁਲਿਸ ਨੂੰ ਜਿਹੜਾ ਬਾਰੇ ਕੋ ਰਾਤ ਨੂੰ ਲੋਕਾਂ ਨੂੰ ਡਰ ਹੋਵੇ ਇੱਥੇ ਤਾਂ ਦਿਨੇ ਚੋਰ ਕੋ ਮਰਿਆ ਜੀ 5 ਵਜੇ ਤੋਂ ਬਾਅਦ ਚੋਰ ਕੋ ਮਰਿਆ ਸੋੜ ਤੇ ਤਿੰਨ ਤਿੰਨ ਚਾਰ ਚਾਰ ਜਣੇ ਤਿੰਨ ਤਿੰਨ ਮੋਟਰਸਾਈਕਲੋਂ ਦੇ ਦੋ ਦੋ ਤਿੰਨ ਤਿੰਨ ਵਾਸਾ ਇਦਾਂ ਘਿਰੇ ਲਉਂਦੇ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੋਲੇਵਾਲ ਆਪਣਾ ਜਿਹੜਾ ਪੜਾਵਾ ਮਿਸ਼ਲ ਸ਼ਹੀਦਾਂ ਤਰਨਤਾਲਾ ਬਾਬਾ ਬਕਾਲਾ ਉਹਨਾਂ ਦੇ ਪੜਾ ਦੇ ਉੱਤੇ ਇੱਥੇ ਹੀ ਜਿਹੜਾ ਸੇਵਾ ਕਰਦੇ ਆ ਇਹੀ ਇਹ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਆ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ ਚਲੋ ਤੰਗੀ ਵੀ ਬੜੀ ਸੀ ਕੱਚਾ ਰਸਤਾ ਹੀ ਤੇ ਜਦੋਂ ਦਾ ਰਸਤਾ ਇਹ ਪੱਕਾ ਆਇਆ ਵਾ ਇੰਨੀ ਮਤਲਬ ਕਿ ਲੋਟ ਕਸੋਟੇ ਤੇ ਚੱਲਣ ਡਈ ਆ ਜੇ ਕੋਈ ਗਰੀਬ ਗੁਰਦਾ ਮੋਟਰਸਾਈਕਲ ਤੇ ਜਾਂਦਾ ਵਾ ਕਿ ਇਹ ਲਟੇਰੇ ਜਿਹੜੇ ਆ ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜੋਰ ਪੈਂਦਾ ਵਾ ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ 500 700000 ਰੁਪਏ ਬਦਲੇ ਜਿਹੜਾ ਵਾ ਵੀ ਬੰਦੇ ਨੂੰ ਸੱਟਾਂ ਲਾ ਦੇਣੀਆਂ ਹੋਰ ਹੀ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਲਿਆ ਹੁਣ ਕੱਲ ਜਿਹੜਾ ਵਾ ਵੀ ਸਾਡੇ ਇਥੇ ਆ ਰਾਹ ਦੇ ਲੱਗੇ ਜਿਹੜਾ ਵਾ ਵੀ ਇਹ 6 ਵਜੇ ਦਾ ਟਾਈਮ ਹੀ ਜਦੋਂ ਨਿਤਨੇਮ ਨੂੰ ਚੱਲੇ ਆ ਨਿਤਨੇਮ ਕਰਨ ਚੱਲੇ ਆ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਤੇ ਇੱਥੇ ਜਿਹੜਾ ਵਾ ਵੀ ਇੱਥੇ ਜਿਹੜਾ ਵਾ ਵੀ ਮੰੰਦੇ ਦੀ ਡੈਥ ਹੋਈ ਪਈ ਆ ਪਤਾ ਨਹੀਂ ਗੋਲੀਆਂ ਮਾਰੀਆਂ ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ ਤੇ ਇਸ ਕਰਕੇ ਜਿਹੜਾ ਵਾ ਵੀ ਹੱਥੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਕੀ ਦਾ ਪਹਿਰਾ ਪੁਲਿਸ ਵਾਲਿਆਂ ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇੱਧਰ ਧਿਆਨ ਦੇਣ ਦੀ ਲੋੜ ਆ ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਮੰਦੋਬਸਤ ਕਰੋ ਤੇ ਇੱਥੇ ਜਿਹੜਾ ਵਾ ਵੀ ਪਹਿਰਾ ਦਿੱਤਾ ਜਾਵੇ ਬਹੁਤ ਵਾਰ ਦਾਤਾਂ ਹੁੰਦੀਆਂ ਇੱਥੇ ਮਹਿਮਦ ਪਿੰਡੇ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਬਿਆਕਤੀ ਭਾਈ ਮਰੀਕ ਸਿੰਘ ਮਿਸਤਰੀ ਉਹਦਾ ਵੀ ਜਿਹੜਾ ਪਿੱਛੇ ਜਿਹੜਾ ਵਾ ਇਦਾਂ ਹੀ ਲੋਟ ਘਸੋਟ ਹੋਈ ਉਹਨੂੰ ਜਿਹੜਾ ਇਦਾਂ ਪਏ ਆ ਮੁੰਡੇ ਤੇ 4000 ਰੁਪਇਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ ਮੋਬਾਈਲ ਵੀ ਲੈ ਗਏ ਮੋਟਰਸਾਈਕਲ ਵੀ ਛੁਡਤਾ ਇਹ ਸੱਟ ਲੱਗਣੀ ਜਿਹੜੀ ਉਹ ਵੱਖਰੀ ਐਦਾਂ 2-3 ਵਾਰ ਦਾ ਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ ਇੱਕ ਦੇ ਤੇ ਵਿਚਾਰੇ ਦੇ ਸਾਈਕਲ ਸੁੱਟਿਆ ਤੇ ਉਹਦੇ ਲੱਕ ਦੇ ਵਿੱਚ ਸੱਟ ਲੱਗ ਗਈ ਆ ਉਹ ਪਤਾ ਨਹੀਂ ਉਹਦਾ ਮਣਕਣਾ ਟੁੱਟਾ ਵਾ ਵਿਚਾਰੇ ਗਰੀਬ ਦਾ ਅੱਗੇ ਸੰਗਲੀ ਟੁੱਟੀ ਆ ਬੁਰੀ ਹਾਲਤ ਆ ਤੇ ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਭਾਈ ਇੱਧਰ ਬਹੁਤ ਜ਼ਰੂਰੀ ਆ ਇਹ ਬੇਨਤੀ ਕਿ ਇੱਧਰ ਧਿਆਨ ਦਿੱਤਾ ਜਾਵੇ ਉਹ ਐਦਾਂ ਸੀਗੇ ਰਾਣਾ 슈ਗਰ ਮਿਲ ਦੇ ਤੋਂ ਕਰਮਚਾਰੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀਗੇ ਤੇ ਜਦੋਂ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਤੇ ਉੱਥੇ ਤਿੰਨ ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟਖੋ ਕਰਨ ਦੀ ਨੀਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਆ ਜੀ ਤੇ ਇੱਕ ਕਰਮਚਾਰੀ ਦੇ ਗੋਲੀ ਲੱਗੀ ਆ ਜੀ ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹਦੀ ਮੈਥਾ ਵਿਖੇ ਨਿੱਜੀ ਹਸਪਤਾਲ ਮੌਤ ਹੋ ਗਈ ਆ ਅਸੀਂ ਤੁਰੰਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਠੀਕ ਹੈ ਜੀ ਮੌਕੇ ਤੇ ਪਹੁੰਚੀ ਫਿਰ ਹਸਪਤਲ ਲੈ ਕੇ ਜਾ ਕੇ ਉਹਨਾਂ ਦੇ ਸਟੇਟਮੈਂਟ ਲੈ ਕੇ ਪਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਸੀਸੀਟੀ ਵੀ ਕੈਮਰੇ ਖੰਘਾੜੇ ਜਾ ਰਹੇ ਆ ਤੇ ਤਤਕਸ਼ ਕੀਤੀ ਜਾ ਰਹੀ ਹੈ ਜਲਦੀ ਤੋਂ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਨਹੀਂ ਨਹੀਂ ਇਹ ਲੁੱਟ ਲੁੱਟਖੋ ਦੀ ਨੀਤ ਨਹੀਂ ਉਹਨਾਂ ਨੂੰ ਉਹਨਾਂ ਨੇ ਮਾਰਿਆ ਗੋਲੀ ਮਾਰੀ ਕਿੰਨੇ ਜਣੇ ਸੀ ਮੌਜੂਦ ਜਿਹੜੇ ਦੋ ਜਣੇ ਸੀ ਮੋਟਰਸਾਈਕਲ ਤੇ ਜੀ ਦੂਸਰੇ ਦੇ ਵੀ ਕੋਈ ਗੋਲ ਲੱਗੀ ਜਾਂ ਨਹੀਂ ਦੂਸਰੇ ਦੇ ਨਹੀਂ ਲੱਗੀ ਜੀ ਉਹ ਦਾ ਦੂਸਰਾ ਜਿਹੜਾ ਸੀ ਉਹਦੀ ਸਟੇਟਮੈਂਟ ਲੈ ਕੇ ਤੇ ਮਕਦਮਾ ਦਰਜ ਕੀਤਾ ਜਿੱਥੋਂ ਦੇ ਇਹ ਇੱਕ ਤਾਂ ਹਿਮਾਚਲ ਦਾ ਰਹਿਣ ਵਾਲਾ ਸੀ ਜਿਹਦਾ ਜਿਹਦੇ ਬਿਆਨਾਂ ਤੇ ਮਕਦਮਾ ਦਰਜ ਕੀਤਾ ਜੀ ਤਾਂ ਜਿਹਦੀ ਮੌਤ ਹੋਈ ਹੈ ਜੀ ਉਹ ਉੱਤਰਾਖੰਡ ਦਾ ਰਹਿਣ ਵਾਲਾ ਸੀ ਹਾਂਜੀ ਇਹ ਮੌਤ ਹੋਈ ਹੈ ਜੀ ਉਹਦਾ ਨਾਮ RAMJEET SHUKLA ਸਨ ਆਫ ਮੂਲਚੰਦਰਾ ਇਹ ਨਕੀਮਪੁਰ ਕੀ ਦਾ ਰਹਿਣ ਵਾਲਾ ਸੀ ਠੀਕ ਹੈ ਇਹ ਰਾਣਾ 슈ਗਰ ਮਿਲ ਦੇ ਵਿੱਚ ਨਾਇ ਸਰਵਿਸ ਕਰਦੇ ਸੀ